ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਸਭ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਲੇਖਕ ਮੱਖਣ ਸ਼ਰਮਾ ਬੂਟਰ ਗਿੱਦੜਬਾਹਾ ਤੋਂ, ਉਹਨਾਂ ਨੇ ਜੋ ਆਪਣੇ ਬਹੁਤ ਹੀ ਅਜੀਜ਼, ਬਹੁਤ ਹੀ ਪਿਆਰੇ ਹਾਸਰਸ ਕਲਾਕਾਰ ਸਨ jaswindear ballah ਜੀ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਦੀ ਯਾਦ ਵਿੱਚ ਬਹੁਤ ਹੀ ਵਧੀਆ ਸਤਰਾਂ ਲਿਖੀਆਂ ਹਨ, ਗੀਤ ਲਿਖਿਆ ਹੈ। ਸੋ ਉਸ ਨੂੰ ਮੈਂ ਆਪਣੀ ਆਵਾਜ਼ ਦੇਵਾਂਗੀ।
ਜਿਨ੍ਹਾਂ ਖੱਟੀਆਂ ਜਹਾਨ ਉੱਤੋਂ ਨੇਕੀਆਂ ਤੇ ਉਹਨਾਂ ਦੀ ਚੜ੍ਹਾਈ ਰਹਿੰਦੀ ਐ। ਜਿਹੜੇ ਵਿਰਸੇ ਦੇ ਨਾਲ ਰਹੇ ਜੁੜ ਕੇ ਤੇ ਉਹਨਾਂ ਦੀ ਕਦਰ ਪੈਂਦੀ ਐ। ਕਦੋਂ ਆਵਣਾ ਤੇ ਕਦੋਂ ਤੁਰ ਜਾਵਣਾ, ਕਦੋਂ ਆਵਣਾ ਤੇ ਕਦੋਂ ਤੁਰ ਜਾਵਣਾ, ਪਤਾ ਨਹੀਂ ਇੱਥੇ ਦੋ ਪਲ ਦਾ। ਭਲੇ ਲੋਕਾਂ ਦੀ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਭਲੇ ਲੋਕਾਂ ਦੀ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਇੱਥੇ ਲੋਕਾਂ 'ਚ ਬਣਾਉਣਾ ਨਾਮ ਸੌਖਾ ਨਹੀਂ, ਬਦੀਆਂ ਤਾਂ ਲੱਖ ਖੱਟ ਲੈ। ਔਖਾ ਲੋਕਾਂ ਦੀਆਂ ਰੂਹਾਂ 'ਚ ਸਦਾ ਵਸਣਾ, ਹੱਦਾਂ ਬੰਨੇ ਸਾਰੇ ਟੱਪ ਲੈ। ਜੀਤੇ ਰੱਬ ਦੀਆਂ ਰਹਿਮਤਾਂ ਐ ਹੁੰਦੀਆਂ, ਭੱਲੇ ਜਿਹੇ ਲੋਕ ਘੱਲਦਾ। ਭਲੇ ਲੋਕਾਂ ਦੀ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਭਲੇ ਲੋਕਾਂ ਦੀ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਲੋਕ ਹੋਰ ਵੀ ਬਥੇਰੇ ਇੱਥੇ ਵਸਦੇ ਤੇ ਕੋਈ ਕੋਈ ਯਾਦ ਆਉਣਗੇ। ਲੈ ਗਏ ਦੁਨੀਆ ਦਾ ਮੇਲਾ ਉਹ ਲੁੱਟ ਕੇ, ਲੋਕਾਂ ਨੂੰ ਭੁਲੇਖੇ ਪਾਉਣਗੇ। ਤੂੰ ਤਾਂ ਸਾਹਮਣੇ ਦਿਲਾਂ 'ਚ ਫਿਰੇ ਨੱਚਦਾ, ਤੂੰ ਤਾਂ ਸਾਹਮਣੇ ਦਿਲਾਂ 'ਚ ਫਿਰੇ ਨੱਚਦਾ, ਯਕੀਨ ਨਹੀਂ ਆਉਂਦਾ ਗੱਲ ਦਾ। ਭਲੇ ਲੋਕਾਂ ਦੇ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਭਲੇ ਲੋਕਾਂ ਦੇ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਚਾਚਾ ਚਤਰਾ ਤੇ ਭਲਾ ਜਸਵਿੰਦਰ ਹਾਸਿਆਂ ਦੀ ਖੇਡ ਖੇਡ ਗਿਆ। ਚਿੱਤ ਚੇਤੇ ਨਾ ਕਿਸੇ ਦੇ ਕੱਲ੍ਹ ਹੋਣਾ, ਦੁੱਖਾਂ ਵਾਲੇ ਗੀਤ ਛੇੜ ਗਿਆ। ਮੱਖਣ ਸ਼ਰਮਾ ਹੈ ਹੱਥ ਵਸ ਰੱਬ ਦੇ, ਮੱਖਣ ਸ਼ਰਮਾ ਹੈ ਹੱਥ ਵਸ ਰੱਬ ਦੇ, ਕਦੇ ਵੀ ਨਹੀਂ ਪੱਤਾ ਹਲਦਾ। ਭਲੇ ਲੋਕਾਂ ਦੇ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਭਲੇ ਲੋਕਾਂ ਦੇ ਭਲਾਈ ਸਦਾ ਰਹਿੰਦੀ ਐ, ਭੱਲੇ ਤੇਰਾ ਨਾਮ ਚੱਲਦਾ। ਭੱਲੇ ਤੇਰਾ ਨਾਮ ਚੱਲਦਾ।